ਫਿਲਮਾਂ ਬਸ ਕਿਰਦਾਰ ਨਹੀਂ ਬਣਾਉਂਦੀਆਂ, ਉਹ ਯਾਦਾਂ ਬਣਾਉਂਦੀਆਂ ਨੇ। ਤੇ ਜਦੋਂ ਕਲਾਕਾਰ ਚਲੇ ਜਾਂਦੇ ਨੇ, ਸਿਰਫ ਉਹਨਾਂ ਦੀ ਆਵਾਜ਼ ਨਹੀਂ, ਸਮਾਂ ਰੁਕ ਜਾਂਦਾ ਹੈ। ਪਿਛਲੇ ਕਰੀਬ 60 ਦਿਨਾਂ ਵਿੱਚ ਸਿਨੇਮਾ ਤੇ ਮਿਊਜ਼ਿਕ ਦੁਨੀਆ ਲਈ ਬਹੁਤ ਹੀ ਦਰਦ ਭਰੇ ਸਾਬਿਤ ਹੋਏ ਨੇ। ਬਾਲੀਵੁੱਡ, ਬਾਲੀਵੁੱਡ ਤੇ ਰੀਜਨਲ ਸਿਨੇਮਾ, ਹਰ ਪਾਸੇ ਇੱਕ ਤੋਂ ਵੱਧ ਇੱਕ ਦੁੱਖ ਭਰੀ ਖਬਰਾਂ ਸਾਹਮਣੇ ਆਈਆਂ ਨੇ। ਇੱਕ ਛੋਟੇ ਜਿਹੇ ਸਮੇਂ ਵਿੱਚ 10 ਫਿਲਮ ਤੇ ਮਿਊਜ਼ਿਕ ਪਰਸਨੈਲਿਟੀਆਂ ਦੁਨੀਆ ਤੋਂ ਰੁਖਸਤ ਹੋ ਗਈਆਂ। ਆਓ ਵੇਖੀਏ ਉਹ ਕੌਣ-ਕੌਣ ਨੇ ਜਿਨ੍ਹਾਂ ਦਾ ਜਾਣਾ ਪੂਰੀ ਇੰਡਸਟਰੀ ਨੂੰ ਹਿਲਾ ਗਿਆ।
ਆਓ ਤੁਹਾਨੂੰ ਦੱਸਦੇ ਹਾਂ ਉਨ 10 ਕਲਾਕਾਰਾਂ ਬਾਰੇ ਜੋ ਪਿਛਲੇ 60 ਦਿਨਾਂ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਧਰਮਿੰਦਰ ਦਿਓਲ, ਹਿੰਦੀ ਸਿਨੇਮਾ ਦੇ ਸਭ ਤੋਂ ਵੱਡੇ ਆਈਕਨ ਵਿੱਚੋਂ ਇੱਕ ਧਰਮਿੰਦਰ ਜੀ 99 ਸਾਲਾਂ ਦੀ ਉਮਰ ਵਿੱਚ ਦੁਨੀਆ ਤੋਂ ਰੁਖਸਤ ਹੋ ਗਏ। ਫੈਨਸ ਅੱਜ ਵੀ ਇਹ ਝਟਕਾ ਸਹਿ ਨਹੀਂ ਪਾ ਰਹੇ। ਤੁਹਾਨੂੰ ਦੱਸ ਦਈਏ, ਅਗਲਾ ਨਾਂ ਹੈ ਅਸਰਾਨੀ। ਕਾਮੇਡੀ ਦੇ ਰਾਜਾ ਅਸਰਾਨੀ ਜੀ ਦੀ ਮੌਤ ਨਾਲ ਬਾਲੀਵੁੱਡ ਦੀ ਹਾਸਿਆ ਕਲਾ ਵਿੱਚ ਵੱਡੀ ਖਾਲੀ ਥਾਂ ਬਣ ਗਈ ਹੈ। ਪੰਕਜ ਧੀਰ, ਮਹਾਭਾਰਤ ਦੇ ਕਰਨਾ ਤੇ ਕਈ ਫਿਲਮਾਂ ਵਿੱਚ ਪ੍ਰਭਾਵਸ਼ਾਲੀ ਕਿਰਦਾਰ ਨਿਭਾਉਣ ਵਾਲੇ ਪੰਕਜ ਧੀਰ ਵੀ ਪਿਛਲੇ ਦਿਨਾਂ ਵਿੱਚ ਚੱਲ ਬਸੇ। ਸਤੀਸ਼ ਸ਼ਾਹ, ਲਾਜਵਾਬ ਕਾਮੇਡੀ ਟਾਈਮਿੰਗ ਤੇ ਅਨਫੋਰਗੇਟੇਬਲ ਕਰੈਕਟਰਸ ਦੇ ਮਾਲਿਕ ਸਤੀਸ਼ ਸ਼ਾਹ ਦਾ ਜਾਣਾ ਇੰਡਸਟਰੀ ਲਈ ਵੱਡਾ ਨੁਕਸਾਨ ਰਿਹਾ। ਸੰਧਿਆ ਸ਼ਾਂਤਾਰਾਮਨ, ਕਲਾਸਿਕ ਈਰਾ ਦੀ ਸ਼ਾਈਨਿੰਗ ਐਕਟਰ ਸੰਧਿਆ ਜੀ, ਜਿਨ੍ਹਾਂ ਨੇ ਸੁਨਹਿਰੇ ਯੁੱਗ ਵਿੱਚ ਕਈ ਆਈਕੋਨਿਕ ਫਿਲਮਾਂ ਦਿੱਤੀਆਂ, ਹੁਣ ਸਿਰਫ ਯਾਦਾਂ ਵਿੱਚ ਰਹਿ ਗਈ ਹੈ। ਸੁਲੱਖਣਾ ਪੰਡਿਤ, ਸੁਨਹਿਰੀ ਆਵਾਜ਼ ਤੇ ਖੂਬਸੂਰਤ ਐਕਟਿੰਗ ਨਾਲ ਮਸ਼ਹੂਰ ਸੁਲੱਖਣਾ ਪੰਡਿਤ ਵੀ ਦੁਨੀਆ ਤੋਂ ਅਲਵਿਦਾ ਕਹਿ ਗਈ ਹੈ। Rajveer Jawanda, young Punjabi industry star Rajveer Jawanda ਦਾ ਅਚਾਨਕ ਜਾਣਾ ਫੈਨਸ ਲਈ ਸਭ ਤੋਂ ਵੱਡਾ ਦਰਦ ਬਣ ਕੇ ਸਾਹਮਣੇ ਆਇਆ। ਅਭਿਨੈ ਕਿੰਗਰ, ਕਰੈਕਟਰ ਰੋਲਸ ਨਾਲ ਪਹਿਚਾਣ ਬਣਾਉਣ ਵਾਲੇ ਅਭਿਨੈ ਕਿੰਗਰ ਵੀ ਪਿਛਲੇ 60 ਦਿਨਾਂ ਵਿੱਚ ਦੁਨੀਆ ਤੋਂ ਰੁਖਸਤ ਹੋ ਗਏ ਨੇ। ਹਰਮਨ ਸਿੱਧੂ, ਪੰਜਾਬੀ ਮਿਊਜ਼ਿਕ ਦੁਨੀਆ ਵਿੱਚ ਉੱਭਰਦਾ ਨਾਂ ਹਰਮਨ ਸਿੱਧੂ ਵੀ ਇਸ ਦੌਰ ਵਿੱਚ ਚੱਲ ਬਸੇ। ਉਹਨਾਂ ਦੀ ਯੂਨੀਕ ਆਵਾਜ਼ ਨਾਲ ਯੂਥ ਵਿੱਚ ਮਸ਼ਹੂਰ ਹਰਮਨ ਸਿੱਧੂ ਦਾ ਜਾਣਾ ਬਾਲੀਵੁੱਡ ਇੰਡਸਟਰੀ ਲਈ ਇੱਕ ਹੋਰ ਵੱਡਾ ਝਟਕਾ ਸਾਬਿਤ ਹੋਇਆ ਹੈ। ਫੈਨਸ ਅਤੇ ਫੈਲੋ ਆਰਟਿਸਟ ਅੱਜ ਵੀ ਉਹਨਾਂ ਦੀ ਮੌਤ ਤੇ ਸ਼ੋਕ ਵਿੱਚ ਹੈ। Regional film actor, South Indian regional cinema ਦਾ ਇੱਕ ਐਕਟਰ ਵੀ ਬਿਮਾਰੀ ਕਰਕੇ ਪਿਛਲੇ ਦਿਨਾਂ ਵਿੱਚ ਦੁਨੀਆ ਤੋਂ ਚਲਾ ਗਿਆ, ਜਿਸ ਨਾਲ ਰੀਜਨਲ ਇੰਡਸਟਰੀ ਨੂੰ ਵੱਡਾ ਨੁਕਸਾਨ ਹੋਇਆ ਹੈ।
ਇਹ ਪਿਛਲੇ 60 ਦਿਨ ਫਿਲਮ ਤੇ ਮਿਊਜ਼ਿਕ ਦੁਨੀਆ ਲਈ ਇੱਕ ਕਾਲਾ ਚੈਪਟਰ ਬਣੇ ਹੋਏ ਨੇ। ਧਰਮਿੰਦਰ ਤੋਂ ਲੈ ਕੇ ਹਰਮਨ ਸਿੱਧੂ ਤੇ ਰਾਜਵੀਰ ਜਵੰਦਾ ਤੱਕ ਹਰ ਇੱਕ ਨਾਮ ਸਿਨੇਮਾ ਅਤੇ ਸੰਗੀਤ ਵਿੱਚ ਆਪਣੀ ਪਹਿਚਾਣ, ਆਪਣਾ ਇੱਕ ਰੰਗ, ਆਪਣਾ ਇੱਕ ਵਿਰਸਾ ਛੱਡ ਗਿਆ ਹੈ। ਉਹਨਾਂ ਦੀਆਂ ਯਾਦਾਂ, ਉਹਨਾਂ ਦਾ ਕੰਮ ਤੇ ਉਹਨਾਂ ਦੀ ਕਲਾ ਹਮੇਸ਼ਾ ਜ਼ਿੰਦਾ ਰਹੇਗੀ।